ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਕੇ ਸਿਰ ਉਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ। ਬੋਲ ਨਾ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੈ। ਮੇਰੇ ਰਾਮ ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੈ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ। ਤੇਰੀ ਬਖਸ਼ ਨ ਮੇਟੈ ਕੋਈ, ਸਤਿਗੁਰ ਕਾ ਦੇ ਲਾਸਾ। ਨਾਮ ਧਿਆਇਨ ਸੁਖ ਫਲ ਪਾਇਨ, ਆਠ ਪਹਿਰੇ ਅਰਧ ਹੈ। ਤੇਰੀ ਸਰਣ ਤੇਰੇ ਪਰਵਾਸੈ, ਪੰਚ ਦੁਸ਼ਟ ਲੈ ਸਾਧ ਹੈ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਸਮੂਹ ਸੰਗਤਾਂ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਬਾਜਾਂ ਵਾਲੇ, ਤਾਜਾਂ ਵਾਲੇ, ਨੀਲੇ ਦੇ ਸ਼ਾਹ ਸਵਾਰ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਆ ਫਤਿਹ ਦਾ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੇ ਸ੍ਰੀ ਸੁਖਮਨੀ ਸਾਹਿਬ ਦੀ ਕਥਾ ਵਿਚਾਰ ਲੜੀਵਾਰ ਸਰਵਣ ਕਰ ਰਹੇ ਹੋ ਪੌੜੀ ਪੌੜੀ ਕਰਕੇ। ਸਮੂਹ ਸੰਗਤਾਂ ਨੇ ਆਪ ਇੱਕਵੀਂ ਅਸ਼ਟਪਦੀ ਦੀਆਂ ਛੇ ਪੌੜੀਆਂ ਤੱਕ ਕਥਾ ਵਿਚਾਰ ਸਰਵਣ ਕੀਤੀ ਆ, ਜਿਸ ਵਿੱਚ ਇੱਕਵੀਂ ਅਸ਼ਟਪਦੀ ਦੀ ਛੇਵੀਂ ਪੌੜੀ ਤੱਕ ਸਤਿਗੁਰਾਂ ਨੇ ਧਰਤੀ ਤੋਂ ਪਹਿਲਾਂ ਪਰਮੇਸ਼ਰ ਦੇ ਵਰਣਨ ਕੀਤੇ ਨੇ ਕਿ ਉਸ ਸਮੇਂ ਧਰਤੀ ਤੋਂ ਪਹਿਲਾਂ ਸਾਜਣ ਤੋਂ ਪਹਿਲਾਂ ਇਸ ਪੌੜੀਆਂ ਵਿੱਚ ਸਤਿਗੁਰਾਂ ਨੇ ਆਪ ਨੇ ਜੋ ਵਰਣਨ ਕੀਤਾ ਉਹ ਆਪ ਜੀ ਨੇ ਸਰਵਣ ਕੀਤਾ ਆ। ਅੱਜ ਸੱਤਵੀਂ ਪੌੜੀ ਦੀ ਕਥਾ ਵਿਚਾਰ ਹੋਵੇਗੀ। ਇਸ ਸੱਤਵੀਂ ਤੇ ਅੱਠਵੀਂ ਪੌੜੀ ਵਿੱਚ ਸਤਿਗੁਰ ਧਰਤੀ ਦੀ ਉਤਪੰਨ ਭਾਵ ਕਿ ਉਸ ਨੂੰ ਉਤਪਤੀ ਦਾ ਵਰਣਨ ਕਰਦੇ ਹਨ। ਆਓ ਸੱਤਵੀਂ ਪੌੜੀ ਸਰਵਣ ਕਰੀਏ, ਸਤਿਗੁਰੂ ਜੀ ਕੀ ਉਪਦੇਸ਼ ਕਰ ਰਹੇ ਹਨ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਹ ਆਪ ਰਚਿਓ ਪਰਪੰਚ ਆਕਾਰ, ਤਿਹੋ ਗੁਣ ਮਹਿ ਕੀਨੋ ਬਿਸਥਾਰ। ਜਹ ਆਪ ਰਚਿਓ ਪਰਪੰਚ ਆਕਾਰ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਜਿੱਥੇ ਆਪ ਪਰਮੇਸ਼ਰ ਨੇ ਪਰਪੰਚ ਤੇ ਜਗਤ ਦਾ ਆਕਾਰ ਰਚਿਆ, ਰਚਨਾ ਕੀਤੀ, ਆਪ ਹੀ ਪੰਜਾਂ ਕਰਕੇ ਅਸਤੀ ਭਾਂਤੀ ਪ੍ਰੇਤਾ ਨਾਮ ਰੂਪ ਪ੍ਰਪੰਚ ਹੈ।
ਦੋ ਮਾਇਆ ਦੀਆਂ ਅੰਸ਼ਾਂ ਨਾਮ ਤੇ ਰੂਪ, ਤਿੰਨ ਬ੍ਰਹਮ ਦੀਆਂ ਅੰਸ਼ਾਂ ਸਤ ਚਿੱਤ ਆਨੰਦ ਸਰੂਪ, ਅਸਤੀ ਭਾਂਤੀ ਪ੍ਰੇਤਾ ਰੂਪ। ਇਹਨਾਂ ਪੰਜਾਂ ਕਰਕੇ ਪ੍ਰਪੰਚ ਬਣਿਆ ਹੈ ਤੇ ਸੰਸਾਰ ਦਾ ਆਕਾਰ ਪੰਜਾਂ ਤੱਤਾਂ ਕਰਕੇ ਪ੍ਰਵਿਰਤ ਹੋਣ ਵਾਲਾ ਹੈ। ਜਿੱਥੇ ਸੂਖਮ ਤੱਤਾਂ ਕਰਕੇ ਐਸਾ ਆਕਾਰ ਆਪ ਹੀ ਰਚ ਰਿਹਾ, ਜਿਵੇਂ ਆਪਣੇ ਆਪ ਸੁਪਨਾਵੀ ਜੀਵ ਕੋਈ ਹੋਰ ਸਮੱਗਰੀ ਤੋਂ ਸਮੱਗਰੀ ਵੀ ਕਿਤੋਂ ਨਹੀਂ ਲਿਆਉਂਦਾ, ਆਪਣੇ ਆਪ ਹੀ ਸੁਪਨੇ ਨਾਲ ਹੀ ਸਾਰੇ ਬ੍ਰਹਿਮੰਡ ਦੇ ਖੰਡ ਰਚ ਲੈਂਦਾ ਹੈ। ਇਉਂ ਹੀ ਮਹਾਰਾਜ ਪਰਮੇਸ਼ਰ ਅਕਾਲ ਪੁਰਖ ਜਹ ਆਪ ਰਚਿਓ ਪਰਪੰਚ ਆਕਾਰ, ਇਸੇ ਤਰ੍ਹਾਂ ਆਪਣੀ ਇੱਛਾ ਦੇ ਨਾਲ ਸਭ ਕੁਝ ਉਸ ਪਰਮੇਸ਼ਰ ਅਕਾਲ ਪੁਰਖ ਰਚ ਰਿਹਾ ਹੈ। ਤਿਹ ਗੁਣ ਮਹਿ ਕੀਨੋ ਬਿਸਥਾਰ। ਤੇ ਫਿਰ ਸਤਿਗੁਰੂ ਜੀ ਕਹਿੰਦੇ ਨੇ ਕਿ ਤਿੰਨਾਂ ਰਾਜਸੀ, ਤਾਮਸੀ, ਸਾਤਵਿਕੀ ਗੁਣਾਂ ਵਿੱਚ ਸੰਸਾਰ ਦਾ ਵਿਸਥਾਰ ਫੈਲਾਅ ਕੀਨੋ ਭਾਵ ਕੀ ਕੀਤਾ ਹੈ। ਪਾਪ ਪੁੰਨ ਤਹ ਭਈ ਕਹਾਵਤ। ਤਦੋਂ ਪਾਪ ਮੰਦ ਕਰਮ, ਪੁੰਨ ਸ਼੍ਰੇਸ਼ਟ ਕਰਮ, ਸ਼ੁਭ ਅਸ਼ੁਭ ਕਰਮਾਂ ਦੀ ਤਹਿ ਵੀ ਉੱਥੇ ਕਹਾਵਤ ਗੱਲਬਾਤ ਹੋਣੀ ਫਿਰ ਸ਼ੁਰੂ ਹੋਈ। ਕੋ ਨਰਕ ਕੋ ਸੁਰਗ ਬਸਾਵਤ। ਕੋਈ ਪਾਪੀ ਨਰਕਾਂ ਨੂੰ ਭੋਗਣਾ ਕਰਦਾ ਹੈ ਤੇ ਕੋਈ ਪੁੰਨਵਾਨ ਹੋ ਕੇ ਸਵਰਗਾਂ ਨੂੰ ਬਛਾਵਤ ਭਾਵ ਕੀ ਚਾਹੁੰਦਾ ਹੈ। ਆਲ ਜਾਲ ਮਾਇਆ ਜੰਜਾਲ। ਸਤਿਗੁਰੂ ਜੀ ਫਰਮਾਉਂਦੇ ਹਨ, ਮਾਇਆ ਦੇ ਜੰਜਾਲ ਬੰਧਨਾ ਕਰਕੇ ਘਰ ਆਦਿ ਦੇ ਜਾਲ ਬੰਨਣ ਪੈ ਗਏ ਹਨ। ਆਲ ਜਾਲ ਮਾਇਆ ਜੰਜਾਲ, ਹਉਮੈ ਮੋਹ ਭਰਮ ਪੈ ਭਾਰ। ਹਉਮੈ ਭਾਵ ਕੀ ਹੰਗਤਾ, ਮਮਤਾ, ਪਰਿਵਾਰ ਦਾ ਮੋਹ, ਪੰਜ ਪ੍ਰਕਾਰ ਦਾ ਭਰਮ ਤੇ ਸੱਤ ਪ੍ਰਕਾਰ ਦਾ ਭੈ ਡਰ ਅਤੇ ਸਿਰ ਤੇ ਪਾਪਾਂ ਦਾ ਆਦਿ ਭਾਰ ਵਧਣਾ ਸ਼ੁਰੂ ਹੋ ਗਿਆ ਹੈ। ਦੁੱਖ ਸੁਖ ਮਾਨ ਅਪਮਾਨ, ਕਿਸੇ ਨੂੰ ਦੁੱਖ, ਕਿਸੇ ਨੂੰ ਸੁੱਖ ਤੇ ਕਿਸੇ ਨੂੰ ਮਾਨ ਸਤਿਕਾਰ ਤੇ ਕਿਸੇ ਨੂੰ ਅਪਮਾਨ ਭਾਵ ਕੀ ਨਰਾਦਰੀ ਹੋ ਰਹੀ ਹੈ। ਅਨੇਕ ਪ੍ਰਕਾਰ ਕੀ ਉਹ ਬਖਿਆਨ। ਇਹ ਸੰਸਾਰ ਅਨੇਕਾਂ ਪ੍ਰਕਾਰ ਦਾ ਹੈ। ਵੇਦਾਂ ਸ਼ਾਸਤਰਾਂ ਤਤ ਵੇਤਿਆਂ ਨੇ ਇਹ ਬਖਿਆਨ ਵੀ ਕਥਨ ਕੀਤਾ ਹੈ। ਆਪਨ ਖੇਲ ਆਪ ਕਰ ਦੇਖੈ। ਸਤਿਗੁਰੂ ਜੀ ਫਰਮਾਉਂਦੇ ਨੇ ਕਿ ਇਹ ਸਾਰਾ ਸੰਸਾਰ ਦਾ ਸਾਰਾ ਖੇਲ ਤਮਾਸ਼ਾ ਹਰੀ ਵਾਹਿਗੁਰੂ ਨੇ ਆਪਣਾ ਹੀ ਆਪ ਹੀ ਇਹ ਤਮਾਸ਼ੇ ਨੂੰ ਰਚ ਕਰਕੇ ਦੇਖਣਾ ਕਰਦਾ ਫਿਰ ਕਰ ਰਿਹਾ ਹੈ। ਖੇਲ ਸੰਕੋਚੇ ਤਉ ਨਾਨਕ ਏਕੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਦ ਆਪਣੇ ਖੇਲ ਤਮਾਸ਼ੇ ਨੂੰ ਸੰਕੋਚੇ ਸੰਕੋਚਦਾ ਹੈ ਕਿ ਹੁਣ ਸੰਸਾਰਿਕ ਰਚਨਾ ਨੂੰ ਸਮੇਟ ਲੈਣਾ ਕਰਾਂ, ਤਦ ਇੱਕ ਦਾ ਰੂਪ ਪਰਮੇਸ਼ਰ ਹੀ ਰਹਿ ਜਾਂਦਾ ਹੈ। ਤੇ ਸੋ ਆਪ ਸਮੂਹ ਸੰਗਤਾਂ ਨੇ ਇੱਕਵੀਂ ਅਸ਼ਟਪਦੀ ਦੀ ਸੱਤਵੀਂ ਪੌੜੀ ਸਰਵਣ ਕੀਤੀ ਆ ਕਿ ਜਦੋਂ ਪਰਮੇਸ਼ਰ ਅਕਾਲ ਪੁਰਖ ਨੇ ਫਿਰ ਰਚਨਾ ਕੀਤੀ ਸ੍ਰਿਸ਼ਟੀ ਦੀ, ਫਿਰ ਉਹਦੇ ਵਿੱਚ ਦੁੱਖ ਸੁੱਖ, ਮਾਨ ਅਪਮਾਨ ਵੀ ਆਲ ਜਾਲ, ਮਾਇਆ ਜੰਜਾਲ, ਪਾਪ ਪੁੰਨ, ਸਾਰਾ ਕੁਝ ਇਹਦੇ ਵਿੱਚ ਹਾਜ਼ਰ ਹੋਇਆ। ਤੇ ਸੋ ਆਪ ਸਮੂਹ ਸੰਗਤਾਂ ਨੇ ਸੱਤਵੀਂ ਪੌੜੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।